ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬਾਬਾ ਮੇਜਰ ਸਿੰਘ, ਬਾਬਾ ਬਲਵੀਰ ਸਿੰਘ, 96 ਕਰੋੜ, ਜਿੰਨੀਆਂ ਵੀ ਜਥੇਬੰਦੀਆਂ ਵਾ ਤੇ ਵਾਹਿਗੁਰੂ ਜੀ ਸਾਡਾ ਸਾਥ ਦਿੱਤਾ ਜਾਵੇ। ਖਾਲਸਾ ਜੀ, ਇਹ ਸਾਡੇ ਨਾਲ ਨਹਿਰ ਦੇ ਉੱਤੇ ਅਸੀਂ ਰਹਿੰਦੇ ਹਾਂ ਤੇ ਸਾਡੇ ਬੂਹੇ ਅਗਾੜੀ ਹਣੀ ਹੁਣਾਂ ਨੇ ਟਰਾਲੀਆਂ ਲਾਈਆਂ ਸੀਗੀਆਂ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਆਪਦੀਆਂ ਪਾਸੇ ਕਰੋ ਤੇ ਇਹ ਸਾਨੂੰ ਧਮਕੀਆਂ ਦੇ ਰਹੇ ਹਨ ਵੀ ਇਹਨਾਂ ਨੇ ਲਿਆਣ ਕੇ ਸਾਡੇ ਘਰੇ ਪੁਲਿਸ ਘੱਲਤੀ ਤੇ ਧਮਕੀਆਂ ਦੇ ਰਹੇ ਆ ਮੇਰੇ ਵੀ ਬਾਬਾ ਬਾਹਰ ਗਏ ਗੱਡੀ ਤੇ। ਤੇ ਵਾਹਿਗੁਰੂ ਜੀ, ਨਿੱਕੇ ਨਿੱਕੇ ਸਾਡੇ ਬੱਚੇ, ਬੱਚੇ ਤਾਂ ਅਸੀਂ ਪਾਲਣੇ ਹੀ ਆ, ਬਾਹਰ ਅਸੀਂ ਚੱਪਲਾਂ ਦੀ ਰੇਹੜੀ ਲਾਈ ਸੀ। ਤੇ ਵਾਹਿਗੁਰੂ ਜੀ, ਸਾਨੂੰ ਧਮਕੀਆਂ ਦਿੰਦੇ ਆ ਤੇ ਪੁਲਿਸ ਘੱਲਤੀ ਸਾਡੇ ਘਰੇ ਨੇ। ਤੇ
ਬਾਬਾ ਜੀ, ਇਹ ਬੇਨਤੀ ਕੀਤੀ ਸੀ ਅਸੀਂ ਵੀ ਸਾਡੇ ਬੂਹੇ ਦੇ ਅੱਗੋਂ ਟਰਾਲੀਆਂ ਪਾਸੇ ਕੀਤੀਆਂ ਜਾਣ, ਵੀ ਸਾਡੇ ਨਿੱਕੇ ਨਿੱਕੇ ਬੱਚੇ ਆ, ਠੀਕ ਆ ਜੀ। ਤੇ ਉਹਨਾਂ ਨੇ ਵਾਹਿਗੁਰੂ ਜੀ ਕੋਈ 20-25 ਜੱਟ ਆਏ ਤੇ ਦੋ ਤਿੰਨ ਸਿਕਿਉਰਿਟੀ ਗਾਰਡ ਇਹਨਾਂ ਦੇ ਰੱਖੇ ਹੋਏ ਆ। ਤੇ ਉਹ ਸਾਨੂੰ ਆ ਕੇ ਮੁਲਾਜ਼ਮ ਆਂਹਦੇ ਸੀਗੇ ਵੀ ਤੁਹਾਡੀਆਂ ਝੁੱਗੀਆਂ ਚੁਕਾ ਦਾਂਗੇ, ਸਾਰਾ ਕੁਝ ਚੁਕਾ ਦਾਂਗੇ, ਠੀਕ ਆ ਜੀ। ਤੇ ਮੁਲਾਜ਼ਮ ਵੀ ਆਏ ਵਾਹਿਗੁਰੂ ਜੀ, ਬਾਅਦ ਚ ਮੇਰੀ ਸਿੰਘਣੀ ਨੂੰ ਡਰਾ ਧਮਕਾ ਕੇ ਗਏ ਆ। ਖੁਦ ਵੱਡਾ ਥਾਣੇਦਾਰ ਪਤਾ ਨਹੀਂ ਐਸਐਸਓ ਆਇਆ ਸੀ, ਠੀਕ ਆ ਜੀ। ਤੇ ਐਂ ਕਰਕੇ ਬਾਬਾ ਜੀ, ਅਸੀਂ ਸਾਰੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਵੀ ਸਾਡਾ ਸਾਥ ਦਿੱਤਾ ਜਾਵੇ। ਸਾਨੂੰ ਇਹਨਾਂ ਤੋਂ ਖਤਰਾ ਵਾ, ਕਿਉਂਕਿ ਮੈਂ ਇਕੱਲਾ ਰਹਿੰਦਾ ਬਾਬਾ ਜੀ, ਇਹਨਾਂ ਕੋਲ ਹਥਿਆਰ ਹੁੰਦੇ, ਠੀਕ ਆ। ਤੇ ਮੈਨੂੰ ਇਹਨਾਂ ਤੋਂ ਖਤਰਾ ਵਾ ਤੇ ਮੇਰੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਠੀਕ ਆ, ਦੀਪ ਖੈਣੀ ਕੇ ਇਹਨਾਂ ਤੋਂ ਖਤਰਾ ਮੈਨੂੰ, ਤੇ ਜਿੰਨੀਆਂ ਵੀ ਜਥੇਬੰਦੀਆਂ ਵਾ ਬਾਬਾ ਜੀ, ਸਾਡਾ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।